ਰੱਬ ਜਦੋਂ ਵੀ ਮਾਰਦਾ ਹੈ ਤਾਂ ਮੱਤ ਮਾਰਦਾ ਹੈ ਤੇ ਭਗਵਤਿਆ ਤੇਰੀ ਮੱਤ ਵਚ ਗਈ ਹੈ ਤੇ ਜਿਹੜਾ ਹੰਕਾਰ ਦੇ ਵਿੱਚ ਤੂੰ ਫਿਰਦਾ ਹੈ ਤੇ ਉਹ ਜਲਦ ਹੀ ਲੋਕਾਂ ਨੇ ਤੇਰਾ ਭੰਨ ਦੇਣਾ ਹੈ ਤੇ ਤੇਰੇ ਤੰਬੂ ਵੀ ਜਿਹੜੇ ਕਿ ਉਖਾੜ ਦੇਣੇ ਨੇ ਇਹ ਬਿਆਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਦੱਸਿਏ ਕਿ ਉਹਨਾਂ ਨੇ ਅੱਜ ਵੱਡੀ ਲੀਡਰਸ਼ਿਪ ਨੂੰ ਲੈ ਕੇ ਜਿਹੜਾ ਕਿ ਅੱਜ ਬੋਹੜ ਦੇ ਵਿੱਚ ਕੈਂਪ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਾਣਕਾਰੀ ਦੇਣੀ ਸੀ ਤੇ ਜਿਸ ਤੋਂ ਬਾਅਦ ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਉਹਨਾਂ ਦਾ ਆਹਮੋ ਸਾਹਮਣਾ ਹੋਇਆ ਪਰੰਤੂ ਇਸੇ ਨਾਂ ਉਹਨਾਂ ਦੇ ਵੱਲੋਂ ਜਿਹੜੇ ਕਿ ਬਿਆਨ ਦਿੱਤੇ ਗਏ ਤੇ ਉਥੇ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਭਾਜਪਾ ਨੇ ਹਮੇਸ਼ਾ ਹੀ ਗਰੀਬਾਂ ਦੀ ਬਾਹ ਫੜੀ ਹੈ ਤੇ ਉਥੇ ਹੀ ਜੇਕਰ ਪੰਜਾਬ ਦੇ ਲਈ ਅਸੀਂ ਬੇਸ਼ੱਕ ਸਾਡੀਆਂ ਜਿਹੜੀ ਕਿ ਪੰਜਾਬ ਦੇ ਵਿੱਚ ਭਾਜਪਾ ਹਮੇਸ਼ਾ ਜਿਹੜੀ ਕਿ ਗਰੀਬਾਂ ਦੇ ਪੱਖ ਦੇ ਵਿੱਚ ਖੜੀ ਹੈ ਤੇ ਜਿਸ ਦੇ ਤਹਿਤ ਹੁਣ ਇੱਕ ਵਾਰ ਫਿਰ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਿਹੜੇ ਕਿ ਸੁਨੀਲ ਜਾਖੜ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਆਉ ਤਾਨੂੰ ਸੁਣਾਉਣੇ ਜਦੋਂ ਕਹਿੰਦੇ ਰੱਬ ਮਾਰਦਾ ਹੈ ਅਕਲ ਨਹੀਂ ਅਕਲ ਮਾਰਦਾ ਹੈ ਲੱਤ ਨਹੀਂ ਤੋੜਦਾ ਕਿਸੇ ਦੀ ਬਾਹ ਨਹੀਂ ਭੰਨਦਾ ਕਿਸੇ ਦੀ ਆਹ ਬੱਤ ਮਾਰੀ ਗਈ ਹੈ ਸਰਕਾਰ ਦੀ ਆ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਇੱਥੇ ਭਗਵੰਦ ਮਾਨ ਜਿੰਤਾ ਠੇਕੇ ਤੇ ਰੱਖੀ ਹੈ ਆ ਸਰਕਾਰ ਠੇਕੇ ਤੇ ਚੱਲ ਰਹੀ ਹੈ ਬਾਅਦ ਚ ਧਿਆਨੇ ਨਹੀਂ ਕਹਿੰਦਾ ਫੇਰ ਲੱਭਦੀ ਫਿਰ ਨਹੀਂ ਆਣੇ ਉੱਠਾ ਵਾਲੇ ਤੁਰ ਜਾਣਗੇ ਭਗਵੰਦ ਮਾਨ ਹੋਣੀ ਤੇ ਜਿਹੜੇ ਐਮ ਐਲ ਏ ਸਾਹਿਬਾਂ ਦੇ ਘੁੰਮਰੇ ਆ ਪੈਸੇ ਕਿੱਥੇ ਕਰਦੇ ਆ ਇੰਨਾ ਸਾਰਿਆਂ ਨੂੰ ਪੁਛਣੀਆਂ ਪੈਣਗੀਆਂ ਉਹ ਤਾਂ ਜਾ ਕੇ ਦਿੱਲੀ ਬੈਠ ਜਾਣਗੇ ਪੁਛਣੀਆਂ ਇੱਥੇ ਬੈਠਣਗੀਆਂ ਸਭ ਇਸ ਕਰਕੇ ਤੁਸੀਂ ਧੱਕੜੇ ਹੋਏ ਹੋ ਇਹਨਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਸਾਬ ਮੈਂ ਇਹਨਾਂ ਨੂੰ ਕਹਿ ਰਿਹਾ ਸੀ ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੋਮਪਿਊਟਰ ਦੇਖ ਰਹੇ ਹੋ ਪੰਜਾਬ ਸਰਕਾਰ ਨੇ ਕਰ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ ਜਦੋਂ ਪੁੱਛਿਆ ਅੱਜ ਪੰਜਾਬ ਪੁਲਿਸ ਦੇ ਬੁਖਸਪਰਸੰ ਦਾ ਬਿਆਨ ਹੈ ਕਿ ਜੇ ਬੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ ਸਭ ਤੋਂ ਪ੍ਰਸਿੱਧੋ ਵਿਦੂਅ ਸਭ ਤੋਂ ਪ੍ਰਸਿੱਧਾ ਨਿਵਦੀ ਪਾਰਟੀ ਹੁੰਦੇ ਹੇ ਐ ਪੁਲਿਸਾਂ ਦੇ ਸਪੋਰਟ ਪਰਸਨ ਕੀ ਕਹਿੰਦੇ ਐ ਸਾਨੂੰ ਸ਼ਿਕਾਇਤਾਂ ਮਿਲੀਆਂ ਡਾਟਾ ਚੋਰੀ ਹੋ ਰਿਆ ਸੀ ਗਰੀਬਾਂ ਦਾ ਡਾਟਾ ਚੋਰੀ ਹੋ ਰਿਆ ਸੀ ਆਟਾ ਤਾਂ ਚੋਰੀ ਨਹੀਂ ਹੋ ਰਿਆ ਸੀ ਸਾਹਿਬ ਆਟੇ ਚੋਰਤਾ ਤੁਸੀਂ ਹੋ ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ ਗਰੀਬ ਦੇ ਘਰੇ ਤੁਸੀਂ 1000 ਰੁਪਿਆ ਮਹੀਨੇ ਦਾ ਦਿੱਤਾ ਹੁੰਦਾ ਫੇਰ ਦੱਸ਼ ਕਰਦੇ ਕਿ ਬੀਜੇਪੀ ਵਾਲੇ ਆਏ ਤੇ ਚੋਰੀ ਕਰਕੇ ਲੈ ਗਏ ਜੀ ਤੇ ਜਦੋਂ ਅਸੀਂ ਤੇਨ ਜਾਣੇ ਆਦੋਂ ਤੁਸੀਂ ਕਹਿੰਦੇ ਨਹੀਂ ਜੀ ਧੱਕਾ ਚੋਰੀ ਹੋ ਰਹੀ ਜੀ ਇਹ ਤਾਂ ਬੜਾ ਕੇ ਧੱਕਾ ਕਰ ਰਹੇ ਲੋਕਾਂ ਦੇ ਨਾਲ ਬੜਾ ਝੂਠ ਹੋ ਰਿਹਾ ਉਹਨਾਂ ਦਾ ਡਾਟਾ ਚੋਰੀ ਹੋ ਰਿਹਾ ਜੀ ਇਹਦਾ ਡਾਟਾ ਚੋਰੀ ਹੋ ਜੂਗਾ ਸਭ ਸਭ ਗਰੀਬਾਂ ਵਾਸਤੇ ਕੀ ਮੰਗਣੀਆਂ ਹੈ ਬੀਜੇਪੀ ਗਵਰਨਮੈਂਟ ਨੇ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਜੀ ਦੇ ਨੇਤਰ ਸੇ ਜਿਹੜੀ ਸਰਕਾਰ ਬਣਾਈ ਹੈ ਉਹਨਾਂ ਦਾ ਸਿੱਧਾ ਸੀਗਾ ਗਰੀਬ ਦੀ ਮਦਦ ਕਰੋ ਸਾਹਿਬ ਆਪਿਆ ਬੋਟਾ ਆ ਜਾਣਗੇ ਉਸ ਲਾਈਨ ਤੇ ਮੈਂ ਕਿ ਐਸੀ ਨਸੀ ਪੰਜਾਬ ਦੇ ਵਿੱਚ ਹੁਣ ਐਸੇ ਸੁਨੀਲ ਬੋਦਿਆ ਸੁਨੀਲ ਨੇ ਕੀ ਗਿਆ ਆਪਾਂ ਆਪਾਂ ਨਾਮਰਾਸ਼ੀ ਵੀ ਪੜ ਰਹੇ ਹਾਂ ਮੈਂ ਕਿ ਐਸ ਕਰ ਦਿਲ ਜਿੱਤੋ ਫੋਟਾ ਆਪਿਆ ਪਾ ਜਾਣਗੇ ਅਸੀਂ ਇੱਥੇ ਵਿੱਚ ਕਿਣ ਆਏ ਆ ਉਹਦਾ ਭਲਾ ਕਰੋਗੇ ਗਰੀਬ ਦਾ 2002 ਦੇ ਮੈਂ ਪਹਿਲੀ ਵਾਰ ਇਲੈਕਸ਼ਨ ਐਮ ਐਲ ਏ ਦਾ ਇਸ਼ਟੋ ਕਰੋ ਲੜਿਆ ਸਾਹਿਬ ਉਦੋਂ ਵੀ ਕੁਝ ਪੀਸ ਪਈ ਹੋਣੀ ਕਿਉਂਕਿ ਇਹਨੇ ਵੀਡੀਓ ਵਾਡੀ ਹੁੰਨੀ ਸੀ ਬੰਦੇ ਪਰ ਫਿਰ ਵੀ ਕੱਢ ਲਓ ਉੱਥੇ ਮੈਂ ਕਹਿਆ ਸੀਗਾ ਗਰੀਬ ਦੀ ਮਦਦ ਕਰੋ ਗਰੀਬ ਵੋਟ ਦੇਵੇ ਨਾ ਦੇਵੇ ਅਸ਼ੀਰਵਾਦ ਤਾਂ ਦੇਊਗਾ ਗਰੀਬ ਦੀ ਜਿੰਦਗੀ ਗਰੀਬ ਦਾ ਅਸ਼ੀਰਵਾਦ ਵੀ ਤੇ ਗਰੀਬ ਅਸ਼ੀਰਵਾਦ ਵੀ ਕੰਮ ਕਰਦਾ ਹੈ ਤੇ ਮੈਨੇ ਸਾਥੀਓ ਸੁਣ ਲਓ ਗਰੀਬ ਦੀ ਹਾ ਵੀ ਬੜੀ ਮਾਰਦੀ ਹੈ ਇੱਕ ਜਾ ਕੇ ਬੈਠੀਏ ਸਭ ਗਰੀਬ ਦੀ ਹਾ ਜੀ ਨੂੰ ਲੱਗੂਗੀ ਆ ਜਿਹੜੀ ਸਰਕਾਰ ਅਹੰਕਾਰ ਚ ਗੂਫੀ ਭਰਦੀ ਆ ਪੁਲਿਸ ਨੂੰ ਕੇ ਕਰਕੇ ਐ ਕਿ ਪਤਾ ਲੱਗਿਆ ਬੁੰਨਾ ਜੀ ਨੇ ਦੱਸਿਆ ਵੀ ਉੱਥੇ ਰਾਏਪੁਰੇ ਪਿੰਡ ਦੇ ਸਾਥ ਤੇ ਉੱਥੇ ਕਨਾਟ ਲਾ ਰੱਖੀ ਸੀ ਚੰਬੂ ਤੇ ਕੁਰਸੀਆਂ ਲਾ ਰੱਖੀ ਸੀ ਪੁਲਿਸ ਆ ਗਈ ਕਹਿੰਦੇ ਉਹ ਟੈਂਕ ਵਾਲੇ ਨੂੰ ਕਹਿੰਦੇ ਯਾਰ ਮੈਂ ਟੈਂਕ ਤੇਰਾ ਚੱਕ ਲੈ ਤੋ ਨਹੀਂ ਨਾ ਤੇਰਾ ਟੈਂਕ ਨਹੀਂ ਲੈ ਜਾਵਾਂਗੇ ਤੇ ਪਰਚਾ ਵੀ ਦਰਜ ਕਰਾਂਗੇ ਤੇਰੇ ਨੂੰ ਬੁੰਤਮਾਨ ਜੀ ਤੁਸੀਂ ਰਾਏਪੁਰੇ ਚੋ ਕਿਸੇ ਗਰੀਬ ਦਾ ਟੈਂਕ ਤਾਂ ਪਟਾ ਦਿਓਗੇ ਉਸ ਨਾਮ ਹੀ ਲੱਗੇ ਸੀ ਪਰ ਇੱਕ ਗੱਲ ਹੈ ਛੋਟੇ ਆਲਾ ਤੰਬੂ ਹੈ ਗਰੀਬ ਲੋਕ ਹੀ ਫਟਣਗੇ ਆਹ ਗੱਲ ਅਕਰੀ ਲੈ ਬੋਤ ਹੈ ਬਤੁਤਮਾਨ ਸਰਕਾਰ ਦਾ ਤੰਬੂ ਹੈ ਗਰੀਬ ਲੋਕ ਹੀ ਫਟਣਗੇ ਜਿਹਨਾਂ ਦਾ ਹੱਕ ਮਾਲ ਰਹਿ ਤੁਸੀਂ ਕਿਹੜਾ ਹੱਕ ਮੈਂ ਦੱਸਦਾ ਕਿਹੜਾ ਹੈ ਜਿਹੜਾ ਹੈ ਕੋਈ ਜਾਣੇ ਹੁਕਮਾਂ ਜੀ ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਅਸ਼ੀਸ਼ਮਾਨ ਘਾਟ ਬਣੇ ਮਾਂਜੀ ਜਿਆਦਾ ਟਾਈਮ ਤੇ ਪਾਸੇ ਲਾਉਂਦੇ ਨਹੀਂ ਥੇ ਕਿਤੇ ਦੇ ਰੱਖਿਆ ਹੁਕਮਾਂ ਚ ਲੱਗੇ ਰਹੇ ਤੇ ਪਤਾ ਨਹੀਂ ਕਿਤੇ ਅੱਖੇ ਉੱਤੇ ਲੇਖਦੇ ਨਹੀਂ ਦੇਖਦੇ ਕੋਈ ਨਾ ਕੋਈ ਛੁਪਦਾ ਆਏ ਦੁਰੋ ਦੁਰੋ ਭਾਉਦੇ ਰਹਿੰਦੇ ਆ ਮੈਂ ਦੱਸਦਾ ਅੰਕੜੇ ਜਿਸ ਕਰਕੇ ਅੱਜ ਮੈਂ ਆ ਕੇ ਤੁਹਾਡੇ ਵਿੱਚ ਆਇਆ ਕਿਉਂ 50 ਦੇ ਅੰਦਰ 191 ਲੱਖ ਲੋਕਾਂ ਦੇ ਆਇਸ਼ਮਾਨ ਕਹਾਟ ਬਣੇ ਸੌ 191 ਲੱਖ 50000 ਉਹ ਕਹਿੰਦੇ ਆ ਆਯੁਸ਼ਮਾਨ ਕਾਰਡ ਜਿਹਦੇ ਤਹਿਤ ਜਿਹੜੇ ਸੰਦੀਪ ਜਾਖੜੋਰੀ ਗੱਲ ਕਰ ਰਹੇ ਸੀਗੇ ਕਿ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਇਹਨਾਂ ਨੂੰ ਪਟਿਆਲੇ ਚੋਂ 270000 ਚ ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬੰਦਿਆਂ ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ 91 ਲੱਖ ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਾਹਿਬ ਹਰਿਆਣੇ ਦੀ ਆਬਾਦੀ ਘੱਟ ਆਪਣੇ ਤੋਂ ਉਹ ਛੋਟੇ ਬਣਾਇਆ ਹੈ ਸੱਚਚਾਰੀ ਦੀ ਬੇਨਤੀ ਏ ਜਿਹੜਾ 4 ਤਿੰਨ ਕਰੋੜਾ ਨਾ ਉਹ ਸਵਾ ਦੋ ਕਰੋੜ ਹੋਣੇ ਹੈ ਉਹਨਾਂ ਦੇ ਬਣਿਆ ਆਪਣੇ ਤੋਂ ਜਿੱਡੇ 1 ਕਰੋੜ 41 ਲੱਖ ਕਿ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ